ਤੁਸੀਂ ਨਜ਼ਾਰੇ ਦੀ ਗੱਲ ਕੀਤੀ, ਕਿਹੜਾ ਨਜ਼ਾਰਾ ਐਸਾ ਹੈ ਜਿਹਦੇ ਅੰਦਰ ਲੋਕਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਵੇ? ਲੋਕੀ ਨਜ਼ਰਬੰਦ ਹੋ ਜਾਣ ਔਰ ਲੋਕੀ ਨਜ਼ਾਰਾ ਲੈਣ ਲਈ ਬਾਹਰੋਂ ਆਣ, ਇਹ ਕਿਹੜੀ ਕਿਹੜੀ ਪ੍ਰਥਾ ਹੈ? ਪਰ ਗੱਲ ਇਹ ਹੈ ਵੀ ਜਿਵੇਂ ਇੰਨਾ ਯੂਥ ਉਸ ਦਿਨ ਆਇਆ ਔਰ ਸਾਰਾ ਚੰਡੀਗੜ੍ਹ ਦਾ ਟ੍ਰੈਫਿਕ ਜਿਹੜਾ ਹੈ, ਚੌਂਤੀ ਸੈਕਟਰ ਜਿਹੜਾ ਹੈ ਬਿਲਕੁਲ ਸੈਂਟਰ ਪਲੇਸ ਹੈ। ਦ- ਹੁਣ Diljit Dosanjh ਹੈ, ਉਹਦੀ ਤਾਂ ਜੇਕਰ ਪੱਚੀ ਹਜ਼ਾਰ ਇੱਥੇ ਇਕੱਠਾ ਹੋਇਆ, ਪੰਜਾਹ ਹਜ਼ਾਰ, ਫਿਰ ਪੂਰਾ ਸ਼ਹਿਰ ਹੀ ਰੁਕ ਜਾਏਗਾ ਨਾ। ਉੱਥੇ ਹੀ ਲੋਕਾਂ ਨੇ ਟਾਇਲਟ, ਬਾਥਰੂਮ ਸਾਰਾ ਉਹ ਜਿਹੜਾ ਸਾਫ਼ ਸਫਾਈ ਜਿਹੜੀ ਹਾਈਜੀਨ ਆ ਉਹ ਵੀ ਖਤਮ ਹੁੰਦੀ ਹੈ।
ਔਰ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਵੀ ਤੁਸੀਂ ਓਪਨਲੀ ਸ਼ਰਾਬ ਲੋਕਾਂ ਨੂੰ ਸਰਵ ਕਰਦੇ ਪਏ।
ਪਹਿਲਾਂ ਵੀ ਕਦੇ ਐਵੇਂ ਦੀ ਪਰੇਸ਼ਾਨੀ ਹੈ ਕਿ ਜਾਂ ਹੁਣ ਜਿਵੇਂ Karan Aujla ਆਏ, ਉਸ ਤੋਂ ਬਾਅਦ Diljit ਆ ਰਿਹਾ, ਇਹ ਜਾਣ ਕੇ ਪੰਜਾਬੀ ਕਲਾਕਾਰਾਂ ਨੂੰ ਟਾਰਗੇਟ ਤਾਂ ਨਹੀਂ?
ਨਹੀਂ ਨਹੀਂ, ਪੰਜਾਬੀ ਕਲਾਕਾਰ।
ਔਰ ਫਿਰ ਤੁਸੀਂ ਸਿਕਿਉਰਿਟੀ ਨਹੀਂ ਦੇਖਦੇ ਪਏ, ਨਾਲ ਪੈਟਰੋਲ ਪੰਪ ਹੈ, ਉੱਥੇ ਆਤਿਸ਼ਬਾਜ਼ੀ ਹੋਈ ਔਰ ਪਟਾਕੇ ਚੱਲੇ ਤੇ ਕੋਈ ਈਵਨ ਜਨਰੇਟਰ ਸੈੱਟ ਉੱਥੇ ਲੱਗਦੇ ਨੇ, ਕੋਈ ਇੱਦਾਂ ਸਪਾਰਕ ਹੋ ਜਾਵੇ ਤਾਂ ਉੱਥੇ ਕੋਈ ਨੁਕਸਾਨ ਹੋ ਜਾਵੇ ਤਾਂ ਬਹੁਤ ਵੱਡਾ ਨੁਕਸਾਨ, ਇਹਦੀ ਜ਼ਿੰਮੇਵਾਰੀ ਕੌਣ ਲਊ?
ਦਾਰੂ ਦੀ ਗੱਲ ਹੈ, ਦਾਰੂ ਆਈ ਕਿੱਥੋਂ? ਉੱਥੇ ਸੈਕਟਰ ਚੌਂਤੀ ਦੇ ਵਿੱਚ ਹੀ ਠੀਕ ਸਾਹਮਣੇ ਮੇਲਾ ਲੱਗਦਾ, ਉੱਥੇ ਠੀਕ ਸਾਹਮਣੇ ਠੇਕਾ ਹੈ।
ਨਾ ਨਾ ਸਰ, ਇਹ ਉਹਨਾਂ ਨੇ ਕੁਝ ਕੰਪਨੀਜ਼ ਨੂੰ ਸਪਾਂਸਰਸ਼ਿਪ ਕਿਸ ਕੰਪਨੀ ਨੇ ਕੀਤੀ, ਉਹ ਕੰਪਨੀ ਦੀ ਦਾਰੂ ਉੱਥੇ ਆਈ। ਵੀ ਸ਼ਰਾਬ ਕਿਉਂ ਅਲਾਉ ਕਰਦੇ ਵੀ ਪਬਲਿਕ ਵਿੱਚ? ਅਸੀਂ ਉੱਥੇ ਬੱਚਿਆਂ ਨੂੰ ਕੀ ਦਿਖਾਣਾ? ਅਸੀਂ ਆਪਣੇ ਬੱਚਿਆਂ ਨੂੰ ਵੀ ਅਸੀਂ ਸ਼ਰਾਬ ਓਪਨਲੀ ਕਰਨ ਲੱਗ ਗਏ। ਉਹ ਸਿਗਰਟ ਦੇ ਸਟਾਲ ਲੱਗੇ, ਜਦ ਕਿ ਅਸੀਂ ਓਪਨਲੀ ਸਮੋਕਿੰਗ ਬੈਨ ਹੈ, ਉੱਥੇ ਕੋਈ ਰੋਕਣ ਵਾਲਾ ਹੀ ਨਹੀਂ ਸੀਗਾ।
ਸਰ, ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਪ੍ਰੋਗਰਾਮ ਹੈ ਉਹ ਪੱਚੀ ਸੈਕਟਰ ਹੋਵੇ, ਚੌਂਤੀ ਤੋਂ ਜੇ ਪੱਚੀ ਜਾਂਦਾ ਫਿਰ ਪੱਚੀ ਵਾਲਿਆਂ ਨੂੰ ਨਹੀਂ ਪ੍ਰੋਬਲਮ ਹੋਏਗੀ? ਪੱਚੀ ਵਾਲੇ ਵੀ ਕਹਿਣਗੇ ਇਹ ਤਾਂ ਸਾਨੂੰ ਪ੍ਰੋਬਲਮ ਹੋ ਰਹੀ ਹੈ ਫਿਰ।
ਸਰ, ਪੱਚੀ ਦੇ ਵਿੱਚ ਇੱਦਾਂ ਦੀ ਕੋਈ ਪਾਪੂਲੇਸ਼ਨ, ਇੱਦਾਂ ਦਾ ਕੋਈ ਜ਼ਿਆਦਾ ਵੱਸਦੇ ਨੇ, ਵੱਸਦੇ ਨੇ।
ਉੱਥੇ ਲੋਕ ਨਹੀਂ ਵੱਸਦੇ? ਉੱਥੇ ਵੀ ਵੱਸਦੇ, ਯੂਨੀਵਰਸਿਟੀ ਹੈ ਨੇੜੇ, ਉੱਥੇ ਬਿਲਕੁਲ ਪੀਜੀਆਈ ਨੇੜੇ ਹੈ। Diljit ਵੇਲੇ ਤਾਂ ਨਹੀਂ ਸੱਤ ਅੱਠ ਹਜ਼ਾਰ ਆਉਣਾ, ਨਾ ਪੱਚੀ ਹਜ਼ਾਰ ਆਉਣਾ, ਉਹ ਤਾਂ ਲੱਖ ਦੇ ਨੇੜੇ ਤੇੜੇ ਆਊਗਾ।
ਅਸੀਂ ਸਰ ਉਹ ਫਿਰ ਉਹ ਹੁਣ ਇਹ ਐਡਮਿਨਿਸਟ੍ਰੇਸ਼ਨ ਇਸ ਚੀਜ਼ ਨੂੰ ਇੰਸ਼ੋਰ ਕਰੇ। ਫਿਰ ਚੰਡੀਗੜ੍ਹ ਵਿੱਚ ਜੇ ਜਗ੍ਹਾ ਨਹੀਂ ਹੈ, ਫਿਰ ਇੱਥੇ ਚੰਡੀਗੜ੍ਹ ਵਿੱਚ ਇੱਦਾਂ ਦੇ ਫੰਕਸ਼ਨ ਅਲਾਉ ਨਹੀਂ ਹੋਣੇ ਚਾਹੀਦੇ।
ਮੋਹਾਲੀ ਉਹ ਤਾਂ ਪੰਜਾਬ ਚਲ ਗਿਆ, ਫਿਰ ਪੰਜਾਬ ਸਰਕਾਰ ਸ਼ੋਅ ਹੀ ਨਹੀਂ ਕਰਾ ਰਹੀ।
ਮੋਹਾਲੀ ਸਟੇਡੀਅਮ ਹੈ,
ਪੰਜਾਬ ਸਰਕਾਰ ਨੇ ਕਰਾਇਆ ਸੀਗਾ ਸਰਸ ਮੇਲਾ, ਉੱਥੇ ਵਧੀਆ ਉਹਨਾਂ ਨੇ ਸਾਰਾ ਨਿਭਾਇਆ, ਫਿਰ ਇਹ 'ਚ ਤਾਂ ਚੰਡੀਗੜ੍ਹ ਪ੍ਰਸ਼ਾਸਨ ਦਾ।
ਪੰਜਾਬ ਦੀ ਕੈਪੀਟਲ ਹੈ ਚੰਡੀਗੜ੍ਹ।
ਜਿਹੜੇ ਛੋਟੇ ਸ਼ੋਅ ਹੈ, ਨਹੀਂ ਜੀ, ਵਿਰੋਧ ਨਹੀਂ ਕੀਤਾ।
ਤੁਸੀਂ ਪਹਿਲਾਂ ਵਿਰੋਧ ਕੀਤਾ ਇਸ ਚੀਜ਼ ਦਾ ਕਦੇ?
ਹੁਣ ਜ਼ਿਆਦਾ ਇਸ ਇਸ ਵਾਰੀ ਜ਼ਿਆਦਾ ਤਕਲੀਫ ਆਈ ਹੈ।
ਇਹ ਤਾਂ ਫਿਰ ਲੋਕ ਕਹਿਣਗੇ ਤੁਸੀਂ ਜਾਣ ਕੇ ਟਾਰਗੇਟ ਕਰ ਰਹੇ ਹੋ ਸਿੰਗਰਾਂ ਨੂੰ ਪੰਜਾਬ ਦੇ।
ਐਸਾ ਕੁਝ ਨਹੀਂ ਹੋਇਆ ਜੀ, ਐਸਾ
ਸ਼ੋਅ ਵੀ ਨਹੀਂ ਹੋਇਆ। ਐਡੀ ਇਨਕਨਵੀਨੀਅੰਸ ਦੱਸੋ, ਪਿਛਲੇ ਤੁਸੀਂ ਵੀ ਇੱਥੇ ਰਹਿੰਦੇ ਹੋ।
ਜਦੋਂ ਲਾਸਟ ਜੇਪੀ ਨੱਡਾ ਜੀ ਆਏ ਨੇ ਇੱਥੇ, ਉਦੋਂ ਬਹੁਤ ਟ੍ਰੈਫਿਕ ਹੋਇਆ, ਸੀਲ ਕਰ ਦਿੱਤਾ ਗਿਆ ਸੀਗਾ ਸਾਰਾ ਸੈਕਟਰ ਚੌਂਤੀ, ਪੈਟਰੋਲ ਪੰਪ ਵੀ ਹਾਲਾਂਕਿ ਬੰਦ ਹੋ ਜਾਂਦੇ ਨੇ ਉਦੋਂ। ਉਦੋਂ ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਵੀ ਗਲਤੀ ਹੈ, ਉਦੋਂ ਵੀ ਲੀਡਰਾਂ ਨੂੰ ਉਸ ਚੀਜ਼?
ਉਹ ਵੀ ਨਹੀਂ ਹੋਣਾ ਚਾਹੀਦਾ, ਉਹ ਵੀ ਨਹੀਂ ਹੋਣਾ।
ਨਹੀਂ, ਉਹ ਵੀ ਨਹੀਂ ਹੋਣਾ ਚਾਹੀਦਾ।
ਬਿਲਕੁਲ ਪ੍ਰਸ਼ਾਸਨ ਹੋਣਾ ਚਾਹੀਦਾ ਜ਼ਿੰਮੇਵਾਰ।
ਸਿੰਗਰ ਤਾਂ ਨਹੀਂ ਹੋਏਗਾ, ਜਿਹੜਾ ਕਲਾਕਾਰ ਆ ਰਿਹਾ ਉਹਨੇ ਤਾਂ ਆਪਣੇ ਪੈਸੇ ਨਾਲ ਮਤਲਬ ਹੈ, ਆਪਣੇ ਸ਼ੋਅ ਨਾਲ ਮਤਲਬ ਹੈ।
ਉਹ ਸਿੰਗਰ ਨੂੰ ਤਾਂ ਆਪਣੇ ਪੈਸੇ ਨਾਲ ਮਤਲਬ ਹੈ, ਉਹ ਕਿਸੇ ਚੀਜ਼ ਦਾ ਜ਼ਿੰਮੇਵਾਰ ਨਹੀਂ ਹੈ।
ਚੰਡੀਗੜ੍ਹ ਦੇ ਵਿੱਚ Karan Aujla ਦਾ ਸ਼ੋਅ ਹੋਇਆ, ਪੱਚੀ ਹਜ਼ਾਰ ਦੇ ਨੇੜੇ ਤੇੜੇ ਲੋਕ ਲੋਕ ਪਹੁੰਚੇ, ਲੋਕਾਂ ਨੇ ਆਨੰਦ ਮਾਣਿਆ।
ਕੋਈ ਫੀਡਬੈਕ ਕਿਵੇਂ ਦੀ ਆਈ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਪਰ ਫੀਡਬੈਕ ਜਿਹੜੇ ਉੱਥੇ ਲੋਕ ਰਹਿੰਦੇ ਨੇ ਉਹ ਦੇ ਰਹੇ ਨੇ ਕਿ ਸਾਨੂੰ ਨਜ਼ਾਰਾ ਨਹੀਂ ਆਇਆ। ਨਜ਼ਾਰਾ ਕਿਉਂ ਨਹੀਂ ਆਇਆ? ਉਹਨਾਂ ਨੂੰ ਪਰੇਸ਼ਾਨੀ ਹੋਈ, ਉਹਨਾਂ ਦੇ ਬੱਚਿਆਂ ਨੂੰ ਪਰੇਸ਼ਾਨੀ ਹੋਈ, ਮੈਡੀਕਲ ਸਹੂਲਤਾਂ ਨੂੰ ਲੈ ਕੇ ਪਰੇਸ਼ਾਨੀ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਚੌਦਾਂ ਤਰੀਕ ਨੂੰ Diljit ਆ ਰਿਹਾ ਤਾਂ ਵੀ ਪਰੇਸ਼ਾਨੀ ਹੋਏਗੀ, AP Dhillon ਆ ਰਿਹਾ ਤਾਂ ਵੀ ਪਰੇਸ਼ਾਨੀ ਹੋਏਗੀ। ਇਹ ਪਰੇਸ਼ਾਨੀ ਕਿਉਂ ਹੋਏਗੀ? ਚੰਡੀਗੜ੍ਹ ਦੇ ਵਸਨੀਕ ਜਿਹੜੇ ਸੈਕਟਰ ਚੌਂਤੀ ਦੇ ਵਿੱਚ ਰਹਿੰਦੇ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਪਰੇਸ਼ਾਨੀ ਹੋਏਗੀ। ਹਾਲਾਂਕਿ ਉੱਥੋਂ ਜਿਹੜਾ ਸ਼ੋਅ ਹੈ ਸ਼ਿਫਟ ਕਰ ਦਿੱਤਾ ਜਾਵੇ, ਸੈਕਟਰ ਪੱਚੀ ਪਹੁੰਚਾ ਦਿੱਤਾ ਜਾਵੇ, ਉੱਥੇ ਨਾ ਜਿਹੜਾ ਲਾਇਆ ਜਾਵੇ। ਬਹੁਤ ਪਰੇਸ਼ਾਨੀਆਂ ਨੇ। ਸਾਡੇ ਤੋਂ ਨਾਲ ਨੇ ਵਸਨੀਕ ਨੇ ਜੋ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ, ਉਹ ਕਹਿ ਰਹੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਪਹਿਲਾਂ ਇਹਨਾਂ ਨੂੰ ਕੋਈ ਪਰੇਸ਼ਾਨੀ ਝੱਲਣ ਦੀ ਕੋਸ਼ਿਸ਼ ਹੋਈ ਇਹਨਾਂ ਦੇ ਉੱਤੇ ਜਾਂ ਕੋਈ ਐਵੇਂ ਦੀਆਂ ਚੀਜ਼ਾਂ ਹੋਈਆਂ?
ਗੱਲ ਪਤਾ ਕੀ ਹੈ ਜੀ, ਮੇਰਾ ਡਾਕਟਰ ਅਨੀਸ਼ ਗਰਗ, ਮੈਂ ਜਨਰਲ ਸੈਕਟਰੀ ਹਾਂ ਕ੍ਰੋਫਰਡ ਦਾ।
ਤੁਹਾਡਾ ਕੀ ਨਾਮ ਹੈ
ਮੇਰੇ ਨਾਲ ਚੇਅਰਮੈਨ ਨੇ ਹਿਤੇਸ਼ਪੁਰੀ ਜੀ ਕ੍ਰੋਫਰਡ ਦੇ ਔਰ ਮੇਰੇ ਸੀਨੀਅਰ ਵਾਈਸ ਚੇਅਰਮੈਨ ਰਾਜੇਸ਼ ਰਾਏ ਜੀ ਨਾਲ ਹੈ।
ਜੀ?
ਤੁਸੀਂ ਨਜ਼ਾਰੇ ਦੀ ਗੱਲ ਕੀਤੀ, ਕਿਹੜਾ ਨਜ਼ਾਰਾ ਐਸਾ ਜਿਹਦੇ ਅੰਦਰ ਲੋਕਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਵੇ? ਲੋਕੀ ਨਜ਼ਰਬੰਦ ਹੋ ਜਾਣ ਔਰ ਲੋਕੀ ਨਜ਼ਾਰਾ ਲੈਣ ਲਈ ਬਾਹਰੋਂ ਆਣ, ਇਹ ਕਿਹੜੀ ਕਿਹੜੀ ਪ੍ਰਥਾ ਹੈ? ਇਹ ਕੋਈ ਰਵਾਇਤ ਨਹੀਂ ਹੈ। ਅਸੀਂ ਵੀ ਦੇਖੋ ਸੰਗੀਤ ਪ੍ਰੇਮੀ ਜਿਵੇਂ ਕਹਿ ਕੇ ਹਟੇ ਹਾਂ, ਅਸੀਂ ਵੀ ਸਾਰੇ ਆਪਾਂ ਸੰਗੀਤ ਨੂੰ ਪਿਆਰ ਕਰਦੇ ਹਾਂ, ਆਪਣੀ ਪੰਜਾਬ ਮਾਂ ਬੋਲੀ ਨੂੰ ਅਸੀਂ ਸੰਗੀਤ ਨੂੰ ਬੜਾ ਅਸੀਂ ਇੱਥੇ ਰੱਖਦੇ ਹਾਂ। ਪਰ ਗੱਲ ਇਹ ਹੈ ਵੀ ਜਿਵੇਂ ਇੰਨਾ ਯੂਥ ਉਸ ਦਿਨ ਆਇਆ ਔਰ ਸਾਰਾ ਚੰਡੀਗੜ੍ਹ ਦਾ ਟ੍ਰੈਫਿਕ ਜਿਹੜਾ ਹੈ, ਚੌਂਤੀ ਸੈਕਟਰ ਜਿਹੜਾ ਹੈ ਬਿਲਕੁਲ ਸੈਂਟਰ ਪਲੇਸ ਹੈ ਔਰ ਉੱਥੇ ਦਾ ਟ੍ਰੈਫਿਕ ਰੋਕਣ ਦਾ ਮਤਲਬ ਹੈ ਕਿ ਪੂਰੇ ਚੰਡੀਗੜ੍ਹ ਦਾ ਟ੍ਰੈਫਿਕ ਡਿਸਟਰਬ ਹੋਣਾ। ਬਹੁਤ ਸਾਰੇ ਲੋਕ ਹੈ ਜਿਹੜੇ ਬਜ਼ੁਰਗ ਲੋਕ ਹੈ, ਜਿਹੜੇ ਲੋਕਾਂ ਨੂੰ ਕੋਈ ਦਵਾਈ ਲਈ ਜਾਣਾ ਹੈ, ਬੱਚਿਆਂ ਨੂੰ ਟਿਊਸ਼ਨਾਂ ਤੇ ਛੱਡਣ ਜਾਣਾ ਹੈ ਔਰ ਉੱਥੇ ਕੋਚਿੰਗ ਸੈਂਟਰ ਬਹੁਤ ਹੈ, ਉਹ ਕੋਚਿੰਗ ਸੈਂਟਰ ਇਫੈਕਟ ਹੋਏ ਨੇ। ਉੱਥੇ ਪ੍ਰਾਈਵੇਟ ਹਸਪੀਟਲ ਨੇ, ਬੱਤੀ ਦੇ ਮੈਡੀਕਲ ਕਾਲਜ ਦਾ ਤਾਂ ਚਲੋ ਅਸੀਂ ਮੰਨਦੇ ਹਾਂ ਕਿਉਂਕਿ ਉੱਥੋਂ ਲੰਘਣ ਦਾ ਰਸਤਾ ਵੀ ਬੰਦ ਹੋਇਆ। ਉੱਥੇ ਹੋਰ ਵੀ ਬੜੇ ਹੀਲਿੰਗ ਟੱਚ ਹੈ, ਬਹੁਤ ਸਾਰੇ ਬੜੇ ਸਾਰੇ ਇੰਸਕॉਲ, ਬੜੇ ਸਾਰੇ ਉੱਥੇ ਹਸਪੀਟਲ ਹੈ। ਔਰ ਇਹ ਸਾਰਾ ਕੁਝ ਜਿਹੜਾ ਹੈ ਇੱਕ ਪੂਰਾ ਸਿਸਟਮ ਦਾ ਰੁਕ ਜਾਣਾ, ਲੋਕਾਂ ਦੀ ਆਵਾਜਾਈ ਰੁਕ ਜਾਣਾ, ਇਹ ਕਿਤੇ ਨਾ ਕਿਤੇ ਸਾਨੂੰ ਪ੍ਰਭਾਵਿਤ ਕਰ ਰਿਹਾ ਸੀ, ਜਿਸ ਕਰਕੇ ਅਸੀਂ ਅੱਜ ਆਵਾਜ਼ ਉਠਾਈ ਹੈ। ਸਾਡੇ ਨਾਲ ਅਰੁਣ ਸੂਦ ਜੀ ਵੀ ਨਾਲ ਆਏ ਨੇ, ਮਾਰਕੀਟ ਵੈਲਫੇਅਰ ਐਸੋਸੀਏਸ਼ਨ ਦੇ ਵੀ ਨੁਮਾਇੰਦੇ ਸਾਡੇ ਨਾਲ ਆਏ ਨੇ, ਉਹੀ ਗੱਲ ਅਸੀਂ ਚੱਕਣ ਲਈ ਆਏ ਹਾਂ।
ਤੁਹਾਨੂੰ ਤੁਹਾਨੂੰ ਪਹਿਲਾਂ ਵੀ ਕਦੇ ਐਵੇਂ ਦੀ ਪਰੇਸ਼ਾਨੀ ਆਈ ਹੈ ਕਿ ਜਾਂ ਹੁਣ ਜਿਵੇਂ Karan Aujla ਆਏ, ਉਸ ਤੋਂ ਬਾਅਦ Diljit ਆ ਰਿਹਾ, ਇਹ ਜਾਣ ਕੇ ਪੰਜਾਬੀ ਕਲਾਕਾਰਾਂ ਨੂੰ ਟਾਰਗੇਟ ਤਾਂ ਨਹੀਂ ਕਿ ਇਸ ਦੇ ਵਿੱਚ ਕੋਈ ਹੋਰ ਚੀਜ਼ ਹੈ?
ਦੇਖੋ ਜਦੋਂ ਨਹੀਂ ਨਹੀਂ ਪੰਜਾਬੀ ਕਲਾਕਾਰ ਦਾ ਉਹ ਟਾਰਗੇਟ, ਨੋ ਨੋ ਨੋ। ਜਦੋਂ ਦੇਖੋ ਗੱਲ ਸੁਣੋ, Karan Aujla ਕੋਈ ਇਹ ਤਾਂ ਅਸੀਂ ਆਪ, ਮੈਂ ਉਹਦੇ ਗਾਣੇ ਆਪ ਸੁਣਦਾ, ਮੈਂ ਪੁਰੀ ਸਾਹਿਬ ਸੁਣਦੇ ਹਾਂ, ਅਸੀਂ ਸੁਣਦੇ ਹਾਂ। ਗੱਲ ਮਤਲਬ ਇਹ ਹੈ ਕਿ ਪਹਿਲਾਂ ਜਿਹੜੇ ਪ੍ਰੋਗਰਾਮ ਇਕੱਠ ਹੁੰਦੇ ਸੀ ਉੱਥੇ ਪੰਜ ਸੱਤ ਹਜ਼ਾਰ ਦੀ ਗੈਦਰਿੰਗ ਹੁੰਦੀ ਸੀ, ਲੇਕਿਨ ਇਸ ਵਾਰੀ ਆਪਾਂ ਦੇਖ ਰਹੇ ਹਾਂ ਜਿਵੇਂ Diljit Dosanjh ਹੈ, ਉਹਦੀ ਤਾਂ ਜੇਕਰ ਪੱਚੀ ਹਜ਼ਾਰ ਇੱਥੇ ਇਕੱਠਾ ਹੋਇਆ, ਪੰਜਾਹ ਹਜ਼ਾਰ, ਫਿਰ ਪੂਰਾ ਸ਼ਹਿਰ ਹੀ ਰੁਕ ਜਾਏਗਾ ਨਾ।
ਕਪੈਸਿਟੀ ਉਨੀ ਕੁ ਹੈ।
ਔਰ ਉਸ ਦੇ ਅੰਦਰ ਸਭ ਤੋਂ ਵੱਡੀ ਗੱਲ ਜਿਹੜੀ ਆਉਂਦੀ ਹੈ, ਉੱਥੇ ਹੀ ਲੋਕਾਂ ਨੇ ਟਾਇਲਟ, ਬਾਥਰੂਮ ਸਾਰਾ ਉਹ ਜਿਹੜਾ ਸਾਫ਼ ਸਫਾਈ ਜਿਹੜੀ ਹਾਈਜੀਨ ਆ ਉਹ ਵੀ ਖਤਮ ਹੁੰਦੀ ਹੈ। ਤੁਸੀਂ ਆਪ ਅੰਦਾਜ਼ਾ ਲਾਓ, ਸਾਨੂੰ ਪੰਜਾਬੀ ਦਾ ਮਤਲਬ ਨਹੀਂ ਹੈ, ਚਾਹੇ ਉੱਥੇ ਭਾਵੇਂ ਅਰੀਜੀਤ ਸਿੰਘ ਆਵੇ, ਲੇਕਿਨ ਜਦੋਂ ਮੋਰ ਦੈਨ ਐਕਸਪੈਕਟੇਸ਼ਨ ਦਾ ਕਰਾਊਡ ਹੋ ਜਾਏਗੀ ਤੇ ਉਹ ਕਿਤੇ ਨਾ ਕਿਤੇ ਨੁਕਸ।
ਅਰੀਜੀਤ ਸਿੰਘ ਵੀ ਆਏ ਸੀਗੇ, ਉਹਨਾਂ ਨੇ ਵੀ ਉੱਥੇ ਆ ਕੇ, ਮੈਂ ਸਾਰਿਆਂ ਨਾਲ ਕਰਾਂ ਗੱਲ, ਅਰੀਜੀਤ ਸਿੰਘ ਵੀ ਆਏ, ਉਦੋਂ ਨਹੀਂ ਤੁਸੀਂ ਆਏ ਸਾਹਮਣੇ?
ਉਦੋਂ ਇੰਨੀ ਇੰਨੀ ਪਬਲਿਕ ਨਹੀਂ ਸੀ।
ਪਹਿਲਾ ਸ਼ੋਅ ਕੈਂਸਲ ਹੋਇਆ, ਦੂਜਾ ਆਇਆ, ਫਿਰ ਉਹਨਾਂ ਦਾ ਉਹਨਾਂ ਨੇ ਵੀ ਉੱਥੇ ਆਏ ਸੀ, ਕਰਾਊਡ ਹੋਇਆ ਸੀਗਾ ਉਸ ਵੇਲੇ ਵੀ ਉੱਥੇ?
ਦੇਖੋ ਦੇਖੋ ਸਰ, ਜਦ ਇੰਨਾ ਕਰਾਊਡ ਨਹੀਂ ਸੀਗਾ, ਜਦੋਂ ਪਰੇਸ਼ਾਨੀ ਹੋਏਗੀ। ਹੁਣ ਤੁਸੀਂ ਸਭ ਤੋਂ ਵੱਡੀ ਗੱਲ ਕੀ ਹੈ, ਇਹ ਕਮਰਸ਼ੀਅਲ ਸ਼ੋਅ ਹੈ, ਇਹ ਤੁਸੀਂ ਕਿਤੇ ਵੀ ਕਰ ਸਕਦੇ ਆ। ਜਿਨ੍ਹਾਂ ਨੇ ਜਾਣਾ ਉਹਨੇ ਪੱਚੀ ਸੈਕਟਰ ਵੀ ਚਲੇ ਜਾਣਾ, ਮੋਹਾਲੀ ਹੋਊਗਾ ਉੱਥੇ ਵੀ ਚਲੇ ਜਾਣਾ, ਜੇ ਦੇਖਣਾ ਤਾਂ ਜਾਣਾ ਹੀ ਜਾਣਾ। ਹੋਰ ਇੰਨੀ ਜਗ੍ਹਾ ਇੱਥੇ ਪਈ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਵੀ ਤੁਸੀਂ ਓਪਨਲੀ ਸ਼ਰਾਬ ਲੋਕਾਂ ਨੂੰ ਸਰਵ ਕਰਦੇ ਪਏ ਆ ਪਬਲਿਕ ਪਲੇਸ ਤੇ, ਜਿਹੜੀ ਕਿ ਪਬਲਿਕ ਪਲੇਸ ਤੇ ਬੈਨ ਹੈ। ਇਹ ਸਭ ਤੋਂ ਵੱਡਾ ਕੰਮ ਜਿਹੜਾ ਹੈ। ਔਰ ਫਿਰ ਤੁਸੀਂ ਸਿਕਿਉਰਿਟੀ ਨਹੀਂ ਦੇਖਦੇ ਪਏ, ਨਾਲ ਪੈਟਰੋਲ ਪੰਪ ਹੈ, ਉੱਥੇ ਆਤਿਸ਼ਬਾਜ਼ੀ ਹੋਈ ਔਰ ਪਟਾਕੇ ਚੱਲੇ ਤੇ ਕੋਈ ਈਵਨ ਜਨਰੇਟਰ ਸੈੱਟ ਉੱਥੇ ਲੱਗਦੇ ਨੇ, ਕੋਈ ਐਦਾਂ ਸਪਾਰਕ ਹੋ ਜਾਵੇ ਤਾਂ ਉੱਥੇ ਕੋਈ ਨੁਕਸਾਨ ਹੋ ਜਾਵੇ ਤਾਂ ਬਹੁਤ ਵੱਡਾ ਨੁਕਸਾਨ, ਇਹਦੀ ਜ਼ਿੰਮੇਵਾਰੀ ਕੌਣ ਲਊਗਾ?
ਤੁਸੀਂ ਸੈਕਟਰ ਚੌਂਤੀ ਦੇ ਵਿੱਚ ਹੀ ਰਹਿੰਦੇ ਹੋ?
ਮੈਂ ਸੈਕਟਰ ਤਰਤਾਲੀ 'ਚ ਰਹਿੰਦਾ ਜੀ, ਬਿਲਕੁਲ ਨਾਲ ਹੀ ਉਹਦੇ ਲੱਗਦਾ ਹੈ ਜੀ, ਇੱਕ ਸੜਕ ਪਾਰ ਕਰਕੇ ਹੀ ਹੈ। ਲੇਕਿਨ ਇਹ ਸਮੱਸਿਆ ਸਿਰਫ ਚੌਂਤੀ ਸੈਕਟਰ ਨਹੀਂ ਹੈ, ਜਿੰਨੇ ਉਹਦੇ ਨੇਬਰਿੰਗ ਸੈਕਟਰ ਹੈ ਸਭ ਦੀ ਪ੍ਰੋਬਲਮ ਹੈਗੀ ਹੈ।
ਇਹ ਜਿਹੜੀ ਦਾਰੂ ਦੀ ਗੱਲ ਹੈ, ਦਾਰੂ ਆਈ ਕਿੱਥੋਂ? ਉੱਥੇ ਸੈਕਟਰ ਚੌਂਤੀ ਦੇ ਵਿੱਚ ਹੀ ਠੀਕ ਸਾਹਮਣੇ ਮੇਲਾ ਲੱਗਦਾ, ਉੱਥੇ ਠੀਕ ਸਾਹਮਣੇ ਠੇਕਾ ਹੈ, ਉੱਥੇ ਉੱਥੇ ਫਿਰ ਦਾਰੂ ਤਾਂ ਉੱਥੇ ਖਰੀਦੀ ਹੋਣੀ ਹੈ।
ਨਾ ਨਾ ਸਰ, ਇਹ ਉਹਨਾਂ ਨੇ ਕੁਝ ਕੰਪਨੀਆਂ ਨੂੰ ਸਪਾਂਸਰਸ਼ਿਪ ਕਿਸ ਕੰਪਨੀ ਨੇ ਕੀਤੀ, ਉਹ ਕੰਪਨੀ ਦੀ ਦਾਰੂ ਉੱਥੇ ਆਈ, ਉਹਦੇ ਉਹਦੀ ਉਹਦੀ ਅਲਾਓ ਕੀਤੀ ਗਈ, ਐਕਸਾਈਜ਼ ਨੇ ਕੀਤਾ।
ਬੀਅਰ ਦੇ ਕੈਨਸ ਵੀ ਅੰਦਰ।
ਵੀ ਸ਼ਰਾਬ ਕਿਉਂ ਅਲਾਓ ਕਰਦੇ ਵੀ ਪਬਲਿਕ ਵਿੱਚ? ਅਸੀਂ ਉੱਥੇ ਬੱਚਿਆਂ ਨੂੰ ਕੀ ਦਿਖਾਣਾ? ਅਸੀਂ ਆਪਣੇ ਬੱਚਿਆਂ ਨੂੰ ਵੀ ਅਸੀਂ ਸ਼ਰਾਬ ਓਪਨ ਕਰਨ ਲੱਗ ਗਏ, ਜਦ ਕਿ ਸਮੋਕਿੰਗ ਜਿਹੜੀ ਹੈਗੀ ਉੱਥੇ ਸਿਗਰਟਾਂ ਦੇ ਸਟਾਲ ਲੱਗੇ, ਉਹ ਸਿਗਰਟਾਂ ਦੇ ਸਟਾਲ ਲੱਗੇ, ਜਦ ਕਿ ਅਸੀਂ ਓਪਨਲੀ ਸਮੋਕਿੰਗ ਬੈਨ ਹੈ, ਉੱਥੇ ਕੋਈ ਰੋਕਣ ਵਾਲਾ ਹੀ ਨਹੀਂ ਸੀਗਾ। ਔਰ ਤੁਸੀਂ ਇਸ ਤਰੀਕੇ ਦਾ ਜਿਹੜਾ ਇੱਕ ਮੋਬ ਹੈ, ਅਸੀਂ ਚਾਹੁੰਦੇ ਹਾਂ ਵੀ ਕੋਈ ਐਸਾ ਅਨਟੋਵਰਡ ਇੰਸੀਡੈਂਟ ਚੰਡੀਗੜ੍ਹ ਦੀ ਪੀਸ ਨੂੰ ਭੰਗ ਨਾ ਕਰੇ। ਅਸੀਂ ਤਦ ਕਰਕੇ ਅੱਜ ਇਕੱਠੇ ਹੋਏ ਹਾਂ। ਅੱਗੇ ਇੱਦਾਂ ਦਾ ਕੰਮ ਨਹੀਂ ਹੋਇਆ, ਲੇਕਿਨ ਅੱਗੇ ਇਹ ਜਿਹੜੀ ਚੇਤਾਵਨੀ ਦੇ ਰਹੇ ਹਾਂ ਅਸੀਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਉਹ ਇਸੇ ਕਰਕੇ ਦੇ ਰਹੇ ਹਾਂ ਤਾਂ ਕਿ ਇਹ ਅੱਜ ਵੀ ਇਸ ਚੀਜ਼ ਤੋਂ ਸਬਕ ਲੈ ਲੈਣ ਵੀ ਅੱਗੇ ਜਿਹੜਾ ਫਰਦਰ ਪ੍ਰੋਗਰਾਮ ਆਏਗਾ ਉੱਥੇ ਕੋਈ ਐਸਾ ਕੋਈ ਅਨਟੋਵਰਡ ਇੰਸੀਡੈਂਟ ਹੋ ਗਿਆ ਤੇ ਉਹਦੀ ਰਿਸਪੌਂਸਿਬਿਲਟੀ ਕਿਹਦੀ ਹੋਏਗੀ? ਇੱਦਾਂ ਦਾ ਹੋਣਾ ਨਹੀਂ ਚਾਹੀਦਾ ਕੰਮ।
ਇਹ ਗਲਤੀ ਕਿਹਦੀ ਮੰਨਦੇ ਹੋ ਸਰ ਤੁਸੀਂ? ਕੀ ਪ੍ਰਸ਼ਾਸਨ ਦੀ ਗਲਤੀ ਮੰਨਦੇ ਹੋ ਜਾਂ ਫਿਰ Diljit, Karan Aujla, A P Dhillon ਦੀ ਗਲਤੀ, ਉਹ ਇੱਥੇ ਆ ਕੇ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਕਰ ਰਹੇ?
ਨਹੀਂ, ਇਹ 'ਚ ਪ੍ਰਸ਼ਾਸਨ ਦੀ ਹੀ ਗਲਤੀ ਹੈ, ਕਿਉਂਕਿ Diljit ਔਰ ਜਾਂ ਔਜਲਾ ਇਹ ਦੋਨੋਂ ਸਿੰਗਰ ਹੈ, ਉਹਨਾਂ ਨੂੰ ਤਾਂ ਜਿਹੜਾ ਵੈਨਿਊ ਮਿਲੂਗਾ, ਜਿਹੜਾ ਆਰਗੇਨਾਈਜ਼ਰ ਤੋਂ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਬਾਅਦ ਵੈਨਿਊ ਲੈ ਕੇ ਦਊਗੇ, ਉਹਨਾਂ ਨੇ ਆਉਣਾ ਹੀ ਹੈ, ਕਿਉਂਕਿ ਲੋਕ ਔਰ ਲੋਕਾਂ ਨੇ ਵੀ ਇਕੱਠੇ ਹੋਣਾ ਹੈ। ਲੋਕ ਦਿਲਜੀਤ ਸਿੰਘ ਦੇ ਔਰ ਸਾਰਿਆਂ ਦੇ ਬਹੁਤ ਜ਼ਿਆਦਾ ਪ੍ਰਸ਼ੰਸਕ ਆ, ਮੈਂ ਵੀ Diljit ਦਾ ਬਹੁਤ ਜ਼ਿਆਦਾ ਪ੍ਰਸ਼ੰਸਕ ਆ। ਲੇਕਿਨ ਜਿਹੜਾ ਵੈਨਿਊ ਹੈ ਇਹ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਹੈ, ਜਿਹਦੇ ਵਿੱਚ ਕੀ ਉੱਥੇ ਭਗਦੜ ਮਚਣ ਦੇ, ਸਟੈਂਪੀਡ ਹੋਣ ਦੇ ਪੂਰੇ ਚਾਂਸ ਹੁੰਦੇ ਆ। ਔਰ ਸਾਡਾ ਚੌਂਤੀ, ਤਰਤਾਲੀ, ਪੈਂਤੀ, ਵੀਹ ਆਸ-ਪਾਸ ਦੇ ਜਿੰਨੇ ਸੈਕਟਰ ਵਿਸਿਨਿਟੀ ਜਿਹੜੀ ਹੈ, ਉਹਦੇ ਵਿੱਚ ਬਿਲਕੁਲ ਜਿਹੜੇ ਅੰਦਰ ਰਹਿ ਗਏ ਸੀ ਘਰਾਂ 'ਚ ਅੰਦਰ ਬੰਦ ਹੋ ਗਏ। ਆਪਣੇ ਲੋਕ ਅਸੀਂ ਘਰ ਅਸੀਂ ਘਰਾਂ 'ਚ ਨਹੀਂ ਪਹੁੰਚ ਸਕੇ, ਇੰਨਾ ਰਸ਼ ਔਰ ਇੰਨਾ ਟ੍ਰੈਫਿਕ, ਇੰਨਾ ਸਭ ਕੁਝ ਸੀਗਾ। ਅਸੀਂ ਆਪਣੀ ਕਾਰਾਂ ਜਾਂ ਆਪਣੇ ਵਹੀਕਲ ਦੂਸਰੇ ਸੈਕਟਰਾਂ ਛੱਡ ਕੇ ਪੈਦਲ ਆਪਣੇ ਘਰਾਂ 'ਚ ਪਹੁੰਚੇ ਆ। ਔਰ ਆਪਣੇ ਆਪ ਸੋਚ ਲਓ, ਜੇ ਆਮ ਬੰਦੇ ਦਾ ਹਾਲ ਆ ਤੇ ਬਿਮਾਰ ਬੰਦਾ ਜਿਹਨੇ ਐਂਬੂਲੈਂਸ ਦੇ ਵਿੱਚ ਜਾਣਾ ਹੋਵੇ ਤੇ ਉਹਦੇ ਲਈ ਕੀ ਬੀਤੂਗੀ, ਉਹਨਾਂ ਦੇ ਉਹਨਾਂ ਨਾਲ ਜਾਣਾ ਘਰ ਦੇ ਨਾਲ ਕੀ ਬੀਤੂਗੀ। ਸੋ ਐਸੀ ਪ੍ਰਸ਼ਾਸਨ ਦੇ ਕੋਲ ਇਹੀ ਹੈ ਕਿ ਜ਼ਰੂਰ ਸ਼ੋਅ ਜ਼ਰੂਰ ਹੋਣਾ ਚਾਹੀਦਾ, ਪੱਚੀ ਸੈਕਟਰ ਜਿਹੜੀ ਡੈਜ਼ਿਗਨੇਟਿਡ ਪਲੇਸ ਹੈ ਇਹ ਉੱਥੇ ਹੀ ਹੋਣੇ ਚਾਹੀਦੇ।
ਸਰ, ਜਿਸ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਪ੍ਰੋਗਰਾਮ ਹੈ ਉਹ ਪੱਚੀ ਸੈਕਟਰ ਹੋਵੇ, ਚੌਂਤੀ ਤੋਂ ਜੇ ਪੱਚੀ ਜਾਂਦਾ ਫਿਰ ਪੱਚੀ ਵਾਲਿਆਂ ਨੂੰ ਨਹੀਂ ਪ੍ਰੋਬਲਮ ਹੋਏਗੀ? ਪੱਚੀ ਵਾਲੇ ਵੀ ਕਹਿਣਗੇ ਤਾਂ ਸਾਨੂੰ ਪ੍ਰੋਬਲਮ ਹੋ ਰਹੀ ਹੈ ਫਿਰ।
ਸਰ, ਪੱਚੀ ਦੇ ਵਿੱਚ ਇੱਦਾਂ ਦੀ ਕੋਈ ਪਾਪੂਲੇਸ਼ਨ, ਇੱਦਾਂ ਦਾ ਕੋਈ ਉਹ ਜ਼ਿਆਦਾ ਵੱਸਦੇ ਨੇ, ਵੱਸਦੇ ਨੇ।
ਉੱਥੇ ਲੋਕ ਨਹੀਂ ਵੱਸਦੇ? ਉੱਥੇ ਵੀ ਵੱਸਦੇ, ਯੂਨੀਵਰਸਿਟੀ ਹੈ ਨੇੜੇ, ਉੱਥੇ ਬਿਲਕੁਲ ਪੀਜੀਆਈ ਨੇੜੇ ਹੈ।
ਉਹ ਡੈਜ਼ਿਗਨੇਟਿਡ ਪਲੇਸ ਆ, ਉੱਥੇ ਇੰਨੇ ਬੰਦਿਆਂ ਦਾ ਇੰਤਜ਼ਾਮ ਹੋ ਜਾਂਦਾ, ਸੱਤ ਅੱਠ ਹਜ਼ਾਰ, ਦਸ ਹਜ਼ਾਰ ਬੰਦੇ ਦਾ ਹੋ ਜਾਂਦਾ। ਇਹ ਬਿਲਕੁਲ ਸੈਂਟਰਲ ਪਲੇਸ ਹੈ। ਅਸੀਂ ਸੈਂਟਰ
Diljit ਵੇਲੇ ਤਾਂ ਨਹੀਂ ਸੱਤ ਅੱਠ ਹਜ਼ਾਰ ਆਣਾ, ਨਾ ਪੱਚੀ ਹਜ਼ਾਰ ਆਣਾ, ਉਹ ਤਾਂ ਲੱਖ ਦੇ ਨੇੜੇ ਤੇੜੇ ਆਊਗਾ।
ਉਹ ਫਿਰ ਉਹ ਹੁਣ ਇਹ ਐਡਮਿਨਿਸਟ੍ਰੇਸ਼ਨ ਇਸ ਚੀਜ਼ ਨੂੰ ਇੰਸ਼ੋਰ ਕਰੇ ਤੇ ਜੇ ਉੱਥੇ ਨਹੀਂ ਆ ਸਕਦੇ ਤਾਂ ਫਿਰ ਇਹਨੂੰ ਚੰਡੀਗੜ੍ਹ ਤੋਂ ਬਾਹਰ ਹੀ ਸ਼ੋਅ ਹੋਣੇ ਚਾਹੀਦੇ ਆ। ਫਿਰ ਚੰਡੀਗੜ੍ਹ ਵਿੱਚ ਜੇ ਜਗ੍ਹਾ ਨਹੀਂ ਹੈ, ਫਿਰ ਇੱਥੇ ਚੰਡੀਗੜ੍ਹ ਵਿੱਚ ਇੱਦਾਂ ਦੇ ਫੰਕਸ਼ਨ ਅਲਾਉ ਨਹੀਂ ਹੋਣੇ ਚਾਹੀਦੇ।
ਕੀ ਲੱਗਦਾ ਨਹੀਂ ਕਿ ਇਸ ਨਾਲ ਚੰਡੀਗੜ੍ਹ ਨੂੰ ਵੀ ਫਾਇਦਾ ਹੈ? ਚੰਡੀਗੜ੍ਹ ਨੂੰ ਜਿਹੜਾ ਪ੍ਰਸ਼ਾਸਨ ਨੂੰ ਚੰਗਾ ਪੈਸਾ ਮਿਲਦਾ ਹੋਣਾ, ਉਹਨਾਂ ਦੇ ਜਿਹੜੇ ਖਜ਼ਾਨੇ ਦੇ ਵਿੱਚ ਹੋਰ ਵਾਧਾ ਹੁੰਦਾ ਹੋਣਾ ਇਸ ਚੀਜ਼ ਇਸ ਚੀਜ਼ ਨਾਲ?
ਸਰ, ਆਪਾਂ ਜੇ ਸਿਰਫ ਪੈਸੇ ਦੇ ਲਈ ਅਸੀਂ ਐਡਮਿਨਿਸਟ੍ਰੇਸ਼ਨ ਵੀ ਕਮਰਸ਼ੀਅਲ ਬੇਸ ਤੇ ਕੰਮ ਕੰਮ ਚੱਲੇਗੀ, ਉਹ ਤਾਂ ਉਹਨਾਂ ਦੀ ਦੁਕਾਨਦਾਰੀ ਦੇ ਉੱਪਰ ਇਹ ਕੰਮ ਕਰਨਗੇ, then this is very bad. ਤੇ ਮੇਰੇ ਹਿਸਾਬ ਨਾਲ ਪ੍ਰਸ਼ਾਸਨ ਨੂੰ ਇਹ ਚੀਜ਼ ਸੋਚਣੀ ਚਾਹੀਦੀ। ਆਪਾਂ ਲੋਕ ਟੈਕਸ ਦਿੰਦੇ ਆ, ਇਹਦੇ ਨਾਲ ਹੀ ਪ੍ਰਸ਼ਾਸਨ ਦੀ ਇਨਕਮ ਬਹੁਤ ਹੈਗੀ ਹੈ। ਇੱਦਾਂ ਦੇ ਸ਼ੋਜ਼ ਜਿਹੜੀ ਪਬਲਿਕ ਨੂੰ ਤੁਸੀਂ ਤੰਗ ਕਰਕੇ ਪੈਸੇ ਕਮਾਏ ਜਾਣ, ਮੈਂ ਉਹ ਠੀਕ ਨਹੀਂ ਸਮਝਦਾ।
ਹੂੰ ਬਿਲਕੁਲ। ਅਰੁਣ ਸੂਦ ਜੀ ਵੀ ਆਏ ਨੇ। ਸੂਦ ਸਰ ਸਾਬਕਾ ਪ੍ਰੈਜ਼ੀਡੈਂਟ ਨੇ, ਤਾਂ ਚਲੋ ਗੱਲ ਕਰ ਰਹੇ ਆ ਉਹਨਾਂ ਦੇ ਨਾਲ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅਸੀਂ ਮੈਂ ਜਾਂਦਾ ਸਵਾਲ ਲਵਾਂਗਾ ਤੁਹਾਡੇ ਕੋਲੋਂ। ਹੁਣ ਆਨਲਾਈਨ ਦਿਨਾਂ ਦੇ ਵਿੱਚ ਪ੍ਰੋਗਰਾਮ ਕੈਂਸਲ ਹੋ ਜਾਏ ਜਾਂ ਫਿਰ ਉੱਥੋਂ ਸ਼ਿਫਟ ਹੋ ਜਾਏ ਕਿਸੇ ਪਾਸੇ, ਜੇ ਇਕੱਠ ਲੱਗਦਾ, ਪ੍ਰੋਕਸੀ ਟਿਕਟਾਂ ਵਿਕੀਆਂ ਨੇ, ਕਈ ਲੱਖਾਂ ਦੇ ਵਿੱਚ ਵਿਕੀਆਂ ਨੇ ਟਿਕਟਾਂ Diljit ਦੇ ਸ਼ੋਅ ਦੀਆਂ, ਹੁਣ ਫਿਰ ਇੱਥੇ ਹੋਣਾ ਨਹੀਂ ਚਾਹੀਦਾ ਸ਼ੋਅ Diljit ਦਾ ਜਾਂ ਫਿਰ ਇੱਥੋਂ ਬਾਹਰ ਹੋਣਾ ਚਾਹੀਦਾ?
ਸਰ, ਮੇਰੇ ਹਿਸਾਬ ਦੇ ਨਾਲ ਸ਼ੋਅ ਕਿਤੇ ਨਾ ਕਿਤੇ ਹੋਰ ਸ਼ਿਫਟ ਕਰਨਾ ਚਾਹੀਦਾ, ਚਾਹੇ ਚੰਡੀਗੜ੍ਹ ਦੇ ਵਿੱਚ ਹੀ ਕਰਨ। ਹੁਣ ਇਸ ਚੀਜ਼ ਦਾ ਤਾਂ ਅਸੀਂ ਇਹ ਕਹਿੰਦੇ
ਤੁਸੀਂ ਸਲਾਹ ਦਿਓ, ਕੋਈ ਹੈਗੀ ਨੇੜੇ ਥਾਂ ਕੋਈ?
ਨਹੀਂ, ਇਹ ਤਾਂ ਇਹ ਤਾਂ ਹੁਣ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇਖੇਗਾ ਜੀ ਵੀ ਕਿਹੜੀ ਕਿੱਥੇ ਦੇਖਣਾ। ਸਾਡੇ ਹਿਸਾਬ ਨਾਲ ਪੱਚੀ ਸੈਕਟਰ ਦੀ ਜਿਹੜੀ rally ground is the appropriate place. ਜੇ ਇਸ ਤੋਂ ਵੀ ਉਹਨੂੰ ਲੱਗਦਾ ਕਿ ਵੱਧ ਆਣਗੇ ਤਾਂ ਫਿਰ ਉਹ ਕੋਈ ਹੋਰ ਜਗ੍ਹਾ ਆਪੇ ਚਿੰਨ੍ਹਿਤ ਕਰਨ।
ਮੋਹਾਲੀ ਸਟੇਡੀਅਮ ਹੈ, ਉਹਦੇ ਵਿੱਚ ਕਰ ਲੈਣ। ਮੋਹਾਲੀ ਸਟੇਡੀਅਮ ਹੈ,
ਮੋਹਾਲੀ ਉਹ ਤਾਂ ਪੰਜਾਬ ਚਲ ਗਿਆ, ਫਿਰ ਪੰਜਾਬ ਸਰਕਾਰ ਸ਼ੋਅ ਹੀ ਨਹੀਂ ਕਰਾ ਰਹੀ। ਪੰਜਾਬ ਸਰਕਾਰ ਨੇ ਕਰਾਇਆ ਸੀਗਾ ਸਰਸ ਮੇਲਾ, ਉੱਥੇ ਵਧੀਆ ਉਹਨਾਂ ਨੇ ਸਾਰਾ ਨਿਭਾਇਆ, ਫਿਰ ਇਹ 'ਚ ਤਾਂ ਚੰਡੀਗੜ੍ਹ ਪ੍ਰਸ਼ਾਸਨ ਦਾ
ਪੰਜਾਬ ਦੀ ਕੈਪੀਟਲ ਹੈ Chandigarh, we can use the Punjab place also. ਤੇ ਇਹਦੇ ਵਿੱਚ ਮੋਹਾਲੀ ਦੇ ਵਿੱਚ ਵੀ ਜੇ ਚੰਡੀਗੜ੍ਹ ਆਪਣਾ ਡੈਜ਼ਿਗਨੇਟ ਪਲੇਸ ਪੱਚੀ ਸੈਕਟਰ 'ਚ ਨਹੀਂ ਕਰਨ ਹੁੰਦਾ ਹੋ ਸਕਦਾ, then Mohali stadium is appropriate place.
New Chandigarh ਜਾਣਾ ਚਾਹੀਦਾ।
New Chandigarh ਜਾਣਾ।
ਬਿਲਕੁਲ। ਸਰ, ਇਹਨਾਂ ਨੇ ਸੁਝਾਅ ਦਿੱਤਾ ਕਿ ਨਿਊ ਚੰਡੀਗੜ੍ਹ ਪੰਜਾਬ ਦੇ ਵਿੱਚ ਜਾਵੇ। ਫਿਰ ਕੀ ਲੱਗਦਾ ਕਿ ਜਿਹੜੀਆਂ ਨੇੜੇ ਤੇੜੇ ਦੁਕਾਨਾਂ ਨੇ ਸੈਕਟਰ ਚੌਂਤੀ ਦੇ ਵਿੱਚ, ਪੈਂਤੀ ਦੇ ਵਿੱਚ ਨੇੜੇ ਤੇੜੇ, ਉਹਨਾਂ ਦਾ ਰੈਵਨਿਊ ਘੱਟ ਜਾਏਗਾ? ਉਸ ਸ਼ੋਅ ਦੇ ਵਿੱਚ ਲੋਕਾਂ ਨੂੰ ਕਾਫੀ ਕਮਾਈ ਹੁੰਦੀ ਹੈ ਨਾ, ਦੁਕਾਨਦਾਰਾਂ ਨੂੰ ਖਾਸ ਤੌਰ ਤੇ। ਤੁਸੀਂ ਵੀ ਦੁਕਾਨਦਾਰ ਦੇ।
ਨਹੀਂ ਸਰ, ਉਸ ਦਿਨ ਕੀ ਹੋਇਆ ਸੀ, ਉਸ ਦਿਨ ਉਸ ਦਿਨ ਸਾਰਾ ਮਾਰਕੀਟ ਸੈਕਟਰ ਸੀਲ ਕਰਤਾ ਗਿਆ, ਈਵਨ ਦੁਕਾਨਦਾਰ ਵੀ ਐਂਟਰ ਨਹੀਂ ਕਰ ਸਕੇ, ਕਸਟਮਰ ਤਾਂ ਬਿਲਕੁਲ ਨਹੀਂ ਆਇਆ ਉਸ ਦਿਨ। ਮੈਨੂੰ ਸ਼ਾਮ ਮਾਲ ਵਾਲਿਆਂ ਦਾ ਵੀ ਟੈਲੀਫੋਨ ਆਇਆ, ਉਹਨਾਂ ਨੇ ਕਿਹਾ ਕਿ ਸਾਡੀ ਉਸ ਦਿਨ ਸੇਲ ਦਸ ਪਰਸੈਂਟ ਰਹਿ ਗਈ ਸੀ, ਨਹੀਂ ਮਤਲਬ ਸੌ ਪਰਸੈਂਟ ਤੋਂ ਉਲਟਾ ਬਿਜ਼ਨਸ ਦਾ ਨੁਕਸਾਨ ਹੋਇਆ। ਐਵੇਂ ਇੱਕ ਦੋ ਲੋਕਾਂ ਨੂੰ ਛੋੜ ਕੇ, ਸਿਗਰਟ ਵਗੈਰਾ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਛੋੜ ਕੇ ਬਿਜ਼ਨਸ ਦਾ ਨੁਕਸਾਨ ਹੋਇਆ ਔਰ ਲੋਕਾਂ ਨੂੰ ਇਨਕਨਵੀਨੀਅੰਸ ਹੋਈ ਹੈ, ਜਾਮ ਲੱਗਿਆ ਰਿਹਾ ਸੜਕਾਂ ਤੇ। ਸਾਡਾ ਇਹ ਕਹਿਣਾ ਹੈ ਕਿ ਇਹਨੂੰ ਇਹ ਕੰਜਸਟਡ ਸੈਕਟਰ ਹੈ, ਇੱਥੇ ਆਸ-ਪਾਸ ਦੇ ਸੈਕਟਰ ਵੀ ਕੰਜਸਟਡ ਹੈ, ਇਹ ਇੰਨੇ ਵੱਡੇ ਸ਼ੋਅ ਕਰਨ ਦੇ ਜਗ੍ਹਾ ਕਪੈਸਿਟੀ ਨਹੀਂ ਹੈ ਇੱਥੇ। ਇਹਨੂੰ ਕੋਈ ਖੁੱਲੀ ਜਗ੍ਹਾ ਤੇ, ਜਿਸ ਤਰ੍ਹਾਂ ਰੈਲੀ ਗਰਾਊਂਡ ਹੈ ਜਾਂ ਵਿਦਇਨ ਚੰਡੀਗੜ੍ਹ ਹੀ ਕਰਾ ਕੇ ਕੋਈ ਅੱਛੀ ਜਗ੍ਹਾ ਢੂੰਡ ਕੇ ਜਿੱਥੇ ਜਗ੍ਹਾ ਹੋਏ ਉੱਥੇ ਕਰਾਇਆ ਜਾਏ।
ਸਰ, ਮੈਂ ਤੁਹਾਡੇ ਤੋਂ ਇਹ ਸਵਾਲ ਲੈਣਾ ਚਾਹਾਂਗਾ, ਲੋਕਾਂ ਦੇ ਕਈ ਸਵਾਲ ਨੇ ਕਈ ਦਿਨਾਂ ਤੋਂ, ਸੂਦ ਸਾਹਿਬ ਹੋਰੀ ਜਾਂ ਮਾਰਕੀਟ ਕਮੇਟੀ ਵਾਲੇ ਇਹ ਸਵਾਲ ਚੁੱਕ ਰਹੇ ਨੇ ਕਿ ਜਿਹੜੇ ਸ਼ੋਅ ਹੋ ਰਹੇ ਨੇ ਇਹ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ, ਇਸ ਦੇ ਨਾਲ ਲੋਕ ਜਿਹੜੇ ਉੱਥੇ ਨੇ ਵਸਨੀਕ ਨੇ ਉਹਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਸ਼ੋਅ ਹੁੰਦੇ ਨੇ ਜਾਂ ਪਾਰਟੀਆਂ ਦੇ, ਕਿਸੇ ਵੀ ਬੀਜੇਪੀ ਦੇ ਨਹੀਂ ਆਮ ਆਦਮੀ ਪਾਰਟੀ ਦੇ ਹੁੰਦੇ ਨੇ, ਜਾਂ ਉਹ ਇੱਥੇ ਕਰਦੀਆਂ ਨੇ ਪਾਰਟੀ ਦੇ ਸਮਾਗਮ ਕਰਦੇ ਨੇ, ਉਦੋਂ ਵੀ ਤਾਂ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ, ਉਦੋਂ ਵੀ ਤਾਂ ਟ੍ਰੈਫਿਕ ਜਾਮ ਹੁੰਦਾ, ਉਦੋਂ ਕਿਉਂ ਨਹੀਂ ਬੋਲਦੇ ਕਹਿੰਦੇ?
ਅਸੀਂ ਇੱਕ ਸਾਡਾ ਇਹ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਸ਼ੋਅ ਜਿਹਦੇ ਵਿੱਚ ਪੰਦਰਾਂ ਵੀਹ ਹਜ਼ਾਰ ਲੋਕ ਆਣੇ ਹੋਣ, ਬੇਸ਼ੱਕ ਕੋਈ ਪੋਲੀਟੀਕਲ ਰੈਲੀ ਹੋਏ, ਬੇਸ਼ੱਕ ਕੋਈ ਰਿਲੀਜੀਅਸ, ਕੋਈ ਵੀ ਅਲਾਊਡ ਨਹੀਂ ਹੋਣੀ ਚਾਹੀਦੀ ਇੱਥੇ।
ਜਿਹੜੇ ਛੋਟੇ ਸ਼ੋਅ ਹੈ, ਨਹੀਂ ਜੀ, ਵਿਰੋਧ ਨਹੀਂ ਕੀਤਾ।
ਤੁਸੀਂ ਪਹਿਲਾਂ ਵਿਰੋਧ ਕੀਤਾ ਇਸ ਚੀਜ਼ ਦਾ ਕਦੇ?
ਹੁਣ ਜ਼ਿਆਦਾ ਇਸ ਇਸ ਵਾਰੀ ਜ਼ਿਆਦਾ ਤਕਲੀਫ ਆਈ ਹੈ।
ਨਹੀਂ ਤਾਂ ਫਿਰ ਲੋਕ ਕਹਿਣਗੇ ਤੁਸੀਂ ਜਾਣ ਕੇ ਟਾਰਗੇਟ ਕਰ ਰਹੇ ਹੋ ਸਿੰਗਰਾਂ ਨੂੰ ਪੰਜਾਬ ਦੇ।
ਇਸ ਕਰਕੇ ਸਰ, ਐਸਾ ਕੁਝ ਨਹੀਂ ਜੀ, ਐਸਾ ਐਸਾ ਦਾ ਕੋਈ ਐਨੀ ਇਨਕਨਵੀਨੀਅੰਸ ਕਦੇ ਨਹੀਂ ਹੋਈ ਐਸਾ।
ਨਹੀਂ, ਅੱਜ ਤੋਂ ਪਹਿਲਾਂ ਕੋਈ ਆਇਆ ਵੀ ਨਹੀਂ ਇਦਾਂ ਦਾ ਜਿਹੜਾ ਤੁਸੀਂ ਕੋਈ ਇਦਾਂ ਦਾ ਸ਼ੋਅ ਵੀ ਨਹੀਂ ਹੋਇਆ। ਐਡੀ ਇਨਕਨਵੀਨੀਅੰਸ ਦੱਸੋ, ਪਿਛਲੇ ਤੁਸੀਂ ਵੀ ਇੱਥੇ ਰਹਿੰਦੇ ਹੋ, ਕਦੋਂ ਹੋਇਆ?
ਸਰ, ਬੜੀਆਂ ਰੈਲੀਆਂ ਹੋਈਆਂ ਨੇ।
ਨਹੀਂ ਨਹੀਂ ਸਰ, ਸਾਨੂੰ ਸ਼ਾਇਦ ਪਤਾ ਹੈ।
ਲਾਸਟ ਜਦੋਂ ਲਾਸਟ ਜੇਪੀ ਨੱਡਾ ਜੀ ਆਏ ਨੇ ਇੱਥੇ, ਉਦੋਂ ਬਹੁਤ ਟ੍ਰੈਫਿਕ ਹੋਇਆ, ਸੀਲ ਕਰ ਦਿੱਤਾ ਗਿਆ ਸੀਗਾ ਸਾਰਾ। ਸੈਕਟਰ ਚੌਂਤੀ ਬੀਜੇਪੀ ਦਾ ਪੈਂਤੀ ਦੇ ਵਿੱਚ ਹੈਗਾ, ਉਹ ਵੀ ਸਾਰਾ ਸੀਲ ਕਰ ਦਿੱਤਾ ਜਾਂਦਾ, ਕੋਈ ਸਾਧਨ ਨਹੀਂ ਜਾਣ ਦਿੱਤਾ, ਪੈਟਰੋਲ ਪੰਪ ਵੀ ਹਾਲਾਂਕਿ ਬੰਦ ਹੋ ਜਾਂਦੇ ਨੇ ਉਦੋਂ। ਉਦੋਂ ਤੁਹਾਨੂੰ ਨਹੀਂ ਲੱਗਦਾ ਕਿ ਉੱਥੇ ਵੀ ਗਲਤੀ ਹੈ, ਉਦੋਂ ਵੀ ਲੀਡਰਾਂ ਨੂੰ ਉਸ 'ਚ
ਉਹ ਵੀ ਨਹੀਂ ਹੋਣਾ ਚਾਹੀਦਾ, ਉਹ ਵੀ ਨਹੀਂ ਹੋਣਾ, ਕੋਈ ਵੀ ਨਹੀਂ ਹੋਣਾ ਚਾਹੀਦਾ।
ਨਹੀਂ, ਉਹ ਵੀ ਨਹੀਂ ਹੋਣਾ ਚਾਹੀਦਾ, ਉਸ ਦੇ ਵਿੱਚ ਵੀ ਅਸੀਂ ਹੱਕ 'ਚ ਨਹੀਂ ਹੈ।
ਛੋਟੀਆਂ ਪਾਰਟੀਆਂ
ਛੋਟਾ ਕੋਈ ਪ੍ਰੋਗਰਾਮ ਹੋਵੇ ਜਾਂ ਕੋਈ ਜਿੱਦਾਂ ਉੱਥੇ ਹੁਣ ਐਗਜੀਬਿਸ਼ਨ ਲੱਗੀ ਹੈ, ਇਦਾਂ ਦਾ ਕੁਝ ਹੋਵੇ ਤਾਂ ਇਦਾਂ ਦਾ ਹੋਣਾ ਚਾਹੀਦਾ। ਜਿਹੜੇ ਵੱਡੇ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਗੱਲ ਕੀਤੀ ਹੈ, ਜਿੱਥੇ ਵੀਹ ਪੱਚੀ ਤੀਹ ਹਜ਼ਾਰ ਬੰਦਾ ਆਉਣਾ ਹੋਵੇ ਜਾਂ ਪੰਜਾਹ ਹਜ਼ਾਰ ਬੰਦਾ ਆਉਣਾ ਹੋਵੇ, ਤੁਸੀਂ ਸਮਝ ਸਕਦੇ ਹੋ ਉੱਥੇ ਅਗਰ ਇਦਾਂ ਦਾ ਕੰਮ ਹੋਏਗਾ ਤਾਂ ਉਹ ਠੀਕ ਨਹੀਂ ਹੋਏਗਾ। ਉਹਦੇ ਨਾਲ ਸ਼ਹਿਰ ਨੂੰ ਤਾਂ, ਇੱਥੇ ਸੈਕਟਰਾਂ ਨੂੰ ਵਾਸਤੇ ਨੂੰ ਤਾਂ ਪਰੇਸ਼ਾਨੀ ਹੋਏਗੀ ਹੋਏਗੀ, ਕੋਈ ਨਾ ਕੋਈ ਮਿਸ ਹੈਪਨਿੰਗ ਦਾ ਵੀ ਡਰ ਰਹੇਗਾ, ਜਿਹਦੇ ਨਾਲ ਸਿਕਿਉਰਿਟੀ ਲੈਪਸ ਹਮੇਸ਼ਾ ਉੱਥੇ ਤੁਸੀਂ ਦੇਖਿਆ ਹੋਣਾ, ਮੈਂ ਅਖਬਾਰ 'ਚ ਪੜ੍ਹ ਰਿਹਾ ਸੀਗਾ ਕਿ ਜਿਹੜੇ ਪੈਟਰੋਲ ਪੰਪਾਂ ਦੇ ਉੱਤੇ ਬੰਦੇ ਉੱਤੇ ਟੈਂਕੀਆਂ ਤੇ ਚੜ੍ਹ ਗਏ ਨੇ, ਉਸ ਤੋਂ ਆਤਿਸ਼ਬਾਜ਼ੀ ਹੋਈ ਹੈ। ਕੁਛ ਇਦਾਂ ਦੀ ਮਿਸ ਹੈਪਨਿੰਗ ਹੋ ਜਾਏ, ਕੌਣ ਜ਼ਿੰਮੇਵਾਰ ਆ ਉਹਦਾ?
ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਨਹੀਂ ਹੋਏਗਾ ਫਿਰ?
ਬਿਲਕੁਲ ਪ੍ਰਸ਼ਾਸਨ ਹੋਣਾ ਚਾਹੀਦਾ ਜ਼ਿੰਮੇਵਾਰ।
ਸਿੰਗਰ ਤਾਂ ਨਹੀਂ ਹੋਏਗਾ, ਜਿਹੜਾ ਕਲਾਕਾਰ ਆ ਰਿਹਾ ਉਹਨੇ ਤਾਂ ਆਪਣੇ ਪੈਸੇ ਨਾਲ ਮਤਲਬ ਹੈ, ਆਪਣੇ ਸ਼ੋਅ ਨਾਲ ਮਤਲਬ ਹੈ।
ਉਹ ਸਿੰਗਰ ਨੂੰ ਤਾਂ ਆਪਣੇ ਪੈਸੇ ਨਾਲ ਮਤਲਬ ਹੈ, ਉਹ ਕਿਸੇ ਚੀਜ਼ ਦਾ ਜ਼ਿੰਮੇਵਾਰ ਨਹੀਂ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਸੋਚ ਸਮਝ ਕੇ ਇਸ ਤਰ੍ਹਾਂ ਦੀ ਪਰਮਿਸ਼ਨ ਦੇਣੀ ਚਾਹੀਦੀ ਹੈ ਔਰ ਔਰ ਉਹਨਾਂ ਨੂੰ ਜੀਐਸਟੀ ਦਾ ਲਾਇਸੈਂਸ ਵੀ ਪਹਿਲੇ ਦੇਣਾ ਚਾਹੀਦਾ ਹੈਗਾ, ਜਦ ਕਿ ਬਿਨਾਂ ਜੀਐਸਟੀ ਤੋਂ ਸਾਰਾ ਮਾਲ ਵਿਕਿਆ ਇਹਨਾਂ ਦਾ। ਤੇ ਔਰ ਜਿਹੜਾ ਕਿਸੇ ਦੀ ਸਿਕਿਉਰਿਟੀ ਦੇ ਉੱਪਰ ਨੂੰ ਤਾਕ ਤੇ ਰੱਖ ਕੇ ਤਾਂ ਇਹ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ, ਚਾਹੇ ਪੋਲੀਟੀਕਲ ਹੋਣ ਚਾਹੇ ਆਪਣਾ ਇਸੇ ਮਿਊਜ਼ੀਕਲ ਹੋਣ।
ਮਿਊਜ਼ੀਕਲ ਹੋਣ,
ਕੀ ਨੁਕਸਾਨ ਹੋਏ ਸੈਕਟਰ ਚੌਂਤੀ ਦੇ ਵਿੱਚ ਪ੍ਰੋਗਰਾਮ ਦੇ ਨਾਲ, ਨੁਕਸਾਨ ਕੀ ਕੁਝ ਹੋਏ
ਇਹ ਤਾਂ ਦੇਖੋ ਜੀ, ਘਰ ਘਰ ਜਾ ਕੇ ਦੇਖੋ ਕੀ ਕੀ ਨੁਕਸਾਨ ਹੋਇਆ।
ਤੁਸੀਂ ਦੱਸੋ, ਤੁਸੀਂ ਆਏ ਹੋ ਡੀਸੀ ਸਾਹਿਬ ਨੂੰ।
ਹਾਂਜੀ, ਬਿਲਕੁਲ ਦੱਸਣਾ
ਸਾਰੇ ਦੱਸ ਦਿੰਦੇ ਤੁਹਾਨੂੰ,
ਬਿਜ਼ਨਸ ਲਾਸ ਹੋਇਆ,
ਆ, ਉੱਥੇ ਬਿਜ਼ਨਸ ਦਾ ਲਾਸ ਹੋਇਆ, ਉੱਥੇ ਆਪਣਾ ਪਬਲਿਕ ਜਿਹੜੀ ਬਿਮਾਰ ਸੀ ਉਹਨਾਂ ਨੂੰ ਘਰੋਂ ਬਾਹਰ ਨਿਕਲਣ ਨਹੀਂ ਦਿੱਤਾ ਗਿਆ,
ਪਬਲਿਕ ਨੂੰ ਇਨਕਨਵੀਨੀਅੰਸ ਬੜੀ ਹੋਈ ਹੈ ਜੀ,
ਬੜੀ।
ਪਬਲਿਕ ਨੂੰ ਬਹੁਤ ਜ਼ਿਆਦਾ।
ਜਾਮ ਲੱਗੇ ਰਹੇ, ਜਾਮ ਲੱਗੇ ਰਹੇ ਜੀ ਉਸ ਸੜਕ ਤੇ।
ਤਾਂ ਸੂਦ ਸਾਹਿਬ ਜਾ ਰਹੇ ਨੇ, ਤਾਂ ਮੰਗ ਪੱਤਰ ਦਿੱਤਾ ਜਾਏਗਾ। ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਇਸ ਕਰਕੇ ਹੈ ਕਿ ਜੋ Diljit ਦਾ ਸ਼ੋਅ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਉਸ ਨੂੰ ਸ਼ਿਫਟ ਕੀਤਾ ਜਾਵੇ, ਉਹ ਸੈਕਟਰ ਪੱਚੀ ਦੇ ਵਿੱਚ ਭੇਜਿਆ ਜਾਵੇ। ਸੂਦ ਸਾਹਿਬ ਨੇ ਸਾਬਕਾ ਪ੍ਰੈਜ਼ੀਡੈਂਟ ਬੀਜੇਪੀ ਦੇ ਚੰਡੀਗੜ੍ਹ ਤੋਂ, ਤੇ ਅਸੀਂ ਗੱਲ ਕਰਨ ਦੀ, ਸੂਦ ਸਾਹਿਬ ਅਲਟਰਨੇਟਿਵ ਦਿੱਤਾ ਜਾ ਰਿਹਾ ਕਿ ਜਾਂ ਤਾਂ ਨਿਊ ਚੰਡੀਗੜ੍ਹ ਕਹਿੰਦੇ ਸਟੇਡੀਅਮ ਭੇਜਿਆ ਜਾਵੇ, ਤੁਸੀਂ ਅਲਟਰਨੇਟਿਵ ਕੀ ਦਿੰਦੇ ਹੋ ਇਸ ਦਾ?
ਨਿਊ ਚੰਡੀਗੜ੍ਹ ਭੇਜਿਆ ਜਾਵੇ ਜੀ, ਅ, ਸਟੇਡੀਅਮ ਮੋਹਾਲੀ ਦੇ ਵਿੱਚ ਭੇਜਿਆ ਜਾਵੇ। ਪੱਚੀ ਸੈਕਟਰ ਰੈਲੀਆਂ ਦੇ ਲਈ ਨਿਯੁਕਤ ਹੈ, ਪਾਰਕਿੰਗ ਦੀ ਵਿਵਸਥਾ, ਟ੍ਰੈਫਿਕ ਦਾ ਜਾਮ ਨਹੀਂ ਹੋਣਗੇ। ਅਸੀਂ ਅੱਜ ਡੀਸੀ ਸਾਹਿਬ ਨੂੰ ਇਹੀ ਮੰਗ ਕਰਨ ਚੱਲੇ ਹਾਂ।
ਹੂੰ ਤੁਹਾਨੂੰ ਕੀ ਲੱਗਦਾ ਇਸ ਦੇ ਨਾਲ ਹੱਲ ਹੋ ਜਾਏਗਾ ਜੇ ਉੱਧਰ ਜਾਂਦਾ, ਜੇ ਪੱਚੀ ਦੇ ਵਿੱਚ ਵੀ ਜਾਂਦਾ ਹੱਲ ਹੋ ਜਾਏਗਾ ਇਸ ਚੀਜ਼ ਦਾ?
ਇਹ ਬਿਲਕੁਲ ਹੱਲ ਹੋਏਗਾ, ਜਦੋਂ ਉਹਨਾਂ ਨੂੰ ਦਿੱਕਤ ਦੱਸਾਂਗੇ ਤਾਂ ਬਿਲਕੁਲ ਹੱਲ ਹੋ ਜਾਏਗਾ। ਉਹ ਸਾਈਡ ਤੇ ਹੈ, ਸ਼ਹਿਰ ਦੇ ਬਾਹਰ ਹੈ।
ਠੀਕ ਹੈ। ਅਰੁਣ ਸੂਦ ਜੀ ਸੀ ਸਾਡੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹ ਮੰਗ ਪੱਤਰ ਦੇਣ ਜਾ ਰਹੇ ਨੇ ਡੀਸੀ ਸਾਹਿਬ ਨੂੰ। ਤੇ ਕੀ ਇਸ ਚੀਜ਼ ਦੇ ਨਾਲ ਹੱਲ ਹੋਏਗਾ? ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਮਾਰਕੀਟ ਦੇ ਨਾਲ ਜਿੰਨੇ ਵੀ ਜੁੜੇ ਹੋਏ ਐਸੋਸੀਏਸ਼ਨ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਅੰਦਰ ਜਾ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਹੱਲ ਜ਼ਰੂਰ ਹੋਏਗਾ, ਨਿਊ ਚੰਡੀਗੜ੍ਹ ਵੱਲ ਸ਼ਿਫਟ ਕੀਤਾ ਜਾਵੇ, ਸੈਕਟਰ ਪੱਚੀ ਵੱਲ ਸ਼ਿਫਟ ਕੀਤਾ ਜਾਵੇ। ਪਰ ਪ੍ਰਸ਼ਾਸਨ ਕੀ ਚਾਹੁੰਦਾ, ਕਿਸ ਦਿਨ ਸ਼ਿਫਟ ਹੋਣਾ ਜਾਂ ਨਹੀਂ ਹੋਣਾ, ਇਹ ਵੀ ਦੇਖਣਾ ਹੋਏਗਾ, ਕਿਉਂਕਿ Diljit ਦਾ ਸ਼ੋਅ ਚੌਦਾਂ ਤਰੀਕ ਨੂੰ ਹੈ, A P Dhillon ਦਾ ਇੱਕੀ ਤਰੀਕ ਨੂੰ ਹੈ। ਇਹ ਦੋ ਦਿਨਾਂ ਦੇ ਵਿੱਚ ਕੀ ਸਸਪੈਂਸ ਰਹਿਣ ਵਾਲਾ ਹੈ? ਪ੍ਰਸ਼ਾਸਨ ਇਸ ਦੇ ਉੱਤੇ ਪਹਿਲ ਕਦਮੀ ਕੋਈ ਕਰਦਾ? ਕਿਉਂਕਿ ਇਹ ਪਹਿਲਾਂ ਐਗਰੀਮੈਂਟ ਹੋ ਜਾਂਦੇ ਨੇ ਕਲਾਕਾਰਾਂ ਦੇ ਨਾਲ, ਕਿੱਥੇ ਕੀ ਚੀਜ਼ ਹੋਣੀ ਹੈ, ਕਿਵੇਂ ਆਉਣਾ, ਕੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਐਗਰੀਮੈਂਟ ਹੋਏ ਹੋਣੇ, ਉਸ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਨੇ। ਹੁਣ ਉਹ ਐਗਰੀਮੈਂਟ ਖਾਰਜ ਹੁੰਦੇ ਨੇ ਜਾਂ ਨਹੀਂ, ਕਿਉਂਕਿ ਹੁਣ ਇਹ ਕਹਿੰਦੇ ਕਿ ਸਾਡਾ ਪੰਜਾਬ ਦੇ ਕਲਾਕਾਰਾਂ ਨਾਲ ਕੋਈ ਅਜਿਹਾ ਰੌਲਾ ਨਹੀਂ, ਪਰ ਸਾਨੂੰ ਇਹ ਹੈ ਕਿ ਜੋ ਉੱਥੇ ਭੀੜ ਇਕੱਠੀ ਹੁੰਦੀ ਹੈ, ਲੋਕ ਆਉਂਦੇ ਨੇ, ਗੰਦ ਪਾਉਂਦੇ ਨੇ, ਸਿਗਰਟਾਂ ਪੀਂਦੇ ਨੇ, ਦਾਰੂਆਂ ਪੀਂਦੇ ਨੇ, ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਕਹਿੰਦੇ ਉੱਥੇ ਗੰਦ ਪਾਇਆ ਗਿਆ, ਪੈਟਰੋਲ ਪੰਪ ਸੀਗੇ ਉੱਥੇ, ਆਤਿਸ਼ਬਾਜ਼ੀ ਕੀਤੀ ਗਈ, ਉੱਥੇ ਕੁਝ ਵੀ ਘਟਨਾ ਵਾਪਰ ਸਕਦੀ ਸੀਗੀ, ਅਜਿਹੀਆਂ ਚੀਜ਼ਾਂ ਕਹੀਆਂ ਗਈਆਂ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ਿਫਟ ਹੁੰਦਾ ਹੈ ਜਾਂ ਨਹੀਂ, ਹੁਣ ਡੀਸੀ ਸਾਹਿਬ ਕੀ ਉਹਨਾਂ ਨੂੰ ਦਿਲਾਸਾ ਦਿੰਦੇ ਨੇ, ਪ੍ਰਸ਼ਾਸਨ ਉਹਨਾਂ ਨੂੰ ਕੀ ਦਿਲਾਸਾ ਦਿੰਦਾ ਕਿ ਅਸੀਂ ਪੱਚੀ ਸੈਕਟਰ ਭੇਜਾਂਗੇ। ਜੇ ਪੱਚੀ ਸੈਕਟਰ ਜਾਂਦਾ ਕਿ ਉੱਥੇ ਜਾ ਕੇ ਫਿਰ ਇਹ ਚੀਜ਼ਾਂ ਨਹੀਂ ਹੋਣਗੀਆਂ, ਉੱਥੇ ਜਾ ਕੇ ਲੋਕ ਪਰੇਸ਼ਾਨ ਨਹੀਂ ਹੋਣਗੇ, ਜਾਂ ਫਿਰ ਇਹ ਪੰਜਾਬ ਨੂੰ ਸ਼ੋਅ ਦਿੱਤਾ ਜਾਂਦਾ ਹੈ, ਪੰਜਾਬ ਦੇ ਨਿਊ ਚੰਡੀਗੜ੍ਹ ਸਟੇਡੀਅਮ ਦੇ ਵਿੱਚ ਇਹ ਸ਼ੋਅ ਹੋਏਗਾ, ਕਿ ਪੰਜਾਬ ਸਰਕਾਰ ਦਾ ਰੈਵਨਿਊ ਇਸ ਨਾਲ ਵਧੇਗਾ, ਇਹ ਵੀ ਦੇਖਣਾ ਹੋਏਗਾ।